ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ YouTube channel DaljeetPalvlogz ਉੱਪਰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ। ਹਾਂਜੀ, ਤੇ ਹੋਰ ਅਸੀਂ ਅੱਜ ਦੇ ਕੰਮਕਾਰ ਬਸ ਇੱਦਾਂ ਹੀ। ਹਾਂਜੀ, ਮੈਂ ਚੱਲੀ ਸੀ ਸ਼ਹਿਰ, ਦੋ ਕੁ ਕੰਮ ਸੀਗੇ ਤੇ ਅਸੀਸ ਰਹੂਗੀ ਘਰੇ ਮੰਮੀ ਪਾਪਾ ਕੋਲ ਤੇ ਪਾਲ ਤੇ ਜਾ ਨਹੀਂ ਸਕਦੇ, ਤੁਹਾਨੂੰ ਪਤਾ ਉਹਨਾਂ ਨੂੰ ਸੱਟ ਲੱਗੀ ਆ ਤੇ ਫਿਰ ਉਹ ਤਾਂ ਕਰਕੇ ਮੈਨੂੰ ਇਕੱਲੀ ਨੂੰ ਜਾਣਾ ਪੈਣਾ। ਉਹਨਾਂ ਦੇ ਨਾ ਜਿਹੜਾ ਪਲਸਤਰ ਲੱਗਾ, ਉਹਦੇ ਕਾਰਨ ਉਹਨਾਂ ਨੇ ਕਿਹਾ ਕਿ ਗੱਡੀ ਨਹੀਂ ਚਲਾਉਣੀ ਬਿਲਕੁਲ ਵੀ, ਨਾ ਬਾਈਕ ਨਾ ਗੱਡੀ, ਕੁਛ ਨਹੀਂ ਚਲਾਉਣਾ ਤੇ ਰੈਸਟ ਆ। ਤੇ ਇਸ ਕਰਕੇ ਫਿਰ ਉਹ ਤੇ ਜਾ ਨਹੀਂ ਸਕਦੇ ਤੇ ਫਿਰ ਮੈਂ ਹੁਣ ਇਕੱਲੀ ਚੱਲੀ ਹਾਂ। ਹਾਂਜੀ, ਤੇ ਮੈਨੂੰ ਇੱਕ ਦੋ ਕੰਮ ਸੀਗਾ, ਮੈਂ ਉਹ ਕਰਨ ਚੱਲੀ ਹਾਂ। ਤੇ ਉਨੀ ਦੇਰ ਮੈਂ ਅਸੀਸ ਵਾਸਤੇ ਕੁਛ ਬਣਾ ਕੇ ਰੱਖ ਜਾਂਦੀ ਹਾਂ, ਕਿਉਂਕਿ ਪਹਿਲਾਂ ਉਹਨੇ ਵੈਸੇ ਖਾ ਲਿਆ ਆ ਤੇ ਫਿਰ ਮੈਂ ਕਿਹਾ 12 ਵੱਜ ਗਏ, ਉਹਦਾ ਫਿਰ ਖਾਣ ਦਾ ਟਾਈਮ ਹੋ ਜਾਣਾ ਆ ਤੇ ਮੈਂ ਉਹਦੇ ਵਾਸਤੇ ਕੁਛ ਨਾ ਕੁਛ ਬਣਾ ਲਾਂ ਤੇ ਫਿਰ ਮੈਂ ਚੱਲਦੀ ਹਾਂ ਸ਼ਹਿਰ, ਨਾਲ ਤੁਹਾਨੂੰ ਵੀ ਘੁਮਾ ਕੇ ਲਿਆਉਂਦੀ ਹਾਂ ਸ਼ਹਿਰੋਂ। ਹਾਂਜੀ, ਤੇ ਹੁਣ ਮੈਂ ਬਣਾਉਣ ਲੱਗੀ ਹਾਂ ਅਸੀਸ ਵਾਸਤੇ ਸੂਜੀ ਦਾ ਕੜਾਹ। ਤੇ ਹਾਂਜੀ, ਨਹੀਂ, ਅਜੇ ਨਹੀਂ ਲਾਇਆ ਉੱਧਰ। ਮੈਂ ਨਾ ਅਸੀਸ ਨੂੰ ਡਾਕਟਰ ਨੂੰ ਦਿਖਾਇਆ, ਜਿਹੜੇ ਡਾਕਟਰ ਨੂੰ ਅਸੀਂ ਦਿਖਾਉਂਦੇ ਹਾਂ, ਉਹਨਾਂ ਨੇ ਬੋਲਿਆ ਵੀ ਅਸੀਸ ਨੂੰ ਡੇਲੀ ਸੂਜੀ ਦੀ ਕੋਈ ਚੀਜ਼ ਬਣਾ ਕੇ ਦੇਣੀ ਆ, ਜਿਵੇਂ ਮੰਨ ਲਓ ਸੂਜੀ ਦਾ ਕੜਾਹ ਬਣਾ ਦਿਓ ਜਾਂ ਜਿਵੇਂ ਸੂਜੀ ਦੀ ਖੀਰ, ਕੁਛ ਨਾ ਕੁਛ ਮਤਲਬ ਰਵੇ ਦਾ ਬਣਾ ਕੇ ਦੇਣਾ ਆ। ਤੇ ਤਾਂ ਕਰਕੇ ਫਿਰ ਹੁਣ ਇਹਨੂੰ ਕੁਛ ਨਾ ਕੁਛ ਬਣਾ ਦਿੰਦੇ ਹਾਂ ਤੇ ਬਸ ਇਹ ਖਾ ਵੀ ਬੜਾ ਖੁਸ਼ ਹੋ ਕੇ ਲੈਂਦੀ ਆ ਤੇ ਕੁਛ ਫਿਰ ਸਾਨੂੰ ਡਾਕਟਰ ਨੇ ਵੀ ਬੋਲਿਆ ਸੀ ਤੇ ਉਸ ਕਰਕੇ ਫਿਰ ਇਹਨੂੰ ਦਿੰਦੇ ਹਾਂ। ਤੇ ਹੁਣ ਮੈਂ ਲੱਗੀ ਹਾਂ ਬਣਾਉਣ ਇਹਦੇ ਵਾਸਤੇ ਸੂਜੀ ਦਾ ਕੜਾਹ। ਥੋੜ੍ਹਾ ਜਿਹਾ ਲਵਾਂਗੇ ਦੇਸੀ ਘਿਓ। ਘਿਓ ਸਾਡਾ ਗਰਮ ਹੋ ਗਿਆ ਆ ਤੇ ਹੁਣ ਅੱਧੀ ਕੌਲੀ ਮੈਂ ਸੂਜੀ ਦੀ ਲਈ ਆ। ਤੇ ਹੁਣ ਇਹਨੂੰ ਭੁੰਨਾਂਗੇ ਸੂਜੀ ਨੂੰ, ਇਹਨੂੰ ਐਂ ਪੂਰੀ ਲਾਲ ਕਰਕੇ ਫਿਰ ਇਹਦੇ 'ਚ ਪਾਵਾਂਗੇ 1.5 ਕੌਲੀ ਪਾਣੀ ਦੀ ਤੇ ਨਾਲ ਪਾਵਾਂਗੇ ਅੱਧੀ ਕੌਲੀ ਖੰਡ ਦੀ ਜਾਂ ਸ਼ੱਕਰ ਹੀ ਪਾਉਂਗੀ। ਵੈਸੇ ਮੈਂ ਅਸੀਸ ਨੂੰ ਸ਼ੱਕਰ ਪਾ ਦਿੰਦੀ ਹੁੰਦੀ ਹਾਂ। ਸਾਡੀ ਗਈ ਆ ਸੂਜੀ ਗਈ ਭੁੱਜ ਤੇ ਹੁਣ ਅਸੀਂ ਇਹ 'ਚ ਪਾਵਾਂਗੇ ਪਾਣੀ। ਹਾਂਜੀ, ਤੇ ਸੂਜੀ ਦਾ ਕੜਾਹ ਬਣ ਕੇ ਹੋ ਗਿਆ ਰੈਡੀ। ਥੋੜ੍ਹਾ ਪਤਲਾ ਹੀ ਰੱਖਿਆ ਹੋਇਆ ਸੀ ਇਸ ਕਰਕੇ। ਹਾਂਜੀ, ਤੇ ਹੁਣ ਮੈਂ ਹੋ ਗਈ ਹਾਂ ਰੈਡੀ, ਮੈਂ ਚੱਲੀ ਸ਼ਹਿਰ ਤੇ ਅਸੀਸ ਰਹੂਗਾ ਘਰੇ ਮੰਮੀ ਕੋਲ। ਤੇ ਅਸੀਸ ਓਏ, ਅਸੀਸ ਓਏ ਸੋਹਣਿਓ, ਮੈਂ ਤੇ Asees ਨੇ ਜਾਣਾ ਤੀਆਂ ਦੇ ਫੰਕਸ਼ਨ ਤੇ, ਹਨਾ Asees? ਅਸੀਂ ਜਾਣਾ ਤੀਆਂ ਦੇ ਫੰਕਸ਼ਨ ਤੇ, ਤੇ ਇਸ ਕਰਕੇ ਆਪਾਂ ਚੱਲੇ ਆਂ ਸ਼ਹਿਰ ਥੋੜ੍ਹੀ ਬਹੁਤੀ ਸ਼ੋਪਿੰਗ ਕਰਨ। ਅਸੀਂ ਤੀਆਂ ਤੇ ਜਾਣਾ ਆ, Asees ਨੇ ਵੀ ਜਾਣਾ ਆ, ਮੰਮਾ ਨੇ ਵੀ ਜਾਣਾ, ਦਾਦੀ ਨੇ ਵੀ ਜਾਣਾ। ਤੇ ਫੇਰ ਅਸੀਂ ਪਰਾਂਦੇ ਪਾ ਕੇ ਜਾਣਾ ਤੀਆਂ ਤੇ। ਤੇ ਅਸੀਂ ਆਖਿਆ ਥੋੜ੍ਹਾ ਬਹੁਤਾ ਸਮਾਨ ਲੈ ਆਈਏ। ਥੋੜ੍ਹੀਆਂ ਜਿਹੀਆਂ ਇੱਕ ਦੋ ਚੀਜ਼ਾਂ ਲੈਣ ਵਾਲੀਆਂ ਸੀ, ਮੈਂ ਕਿਹਾ ਲੈ ਆਵਾਂ। ਹਾਂਜੀ, ਇਸ ਕਰਕੇ ਮੈਂ ਚੱਲੀ ਆਂ ਸ਼ਹਿਰ। ਮੈਂ ਕਿਤੇ ਨਹੀਂ ਚੱਲੀ, Asees ਨੂੰ ਪਤਾ ਲੱਗ ਗਿਆ ਕਿ ਮੰਮਾ ਕਿਤੇ ਚੱਲੀ। Asees ਮੇਰੇ ਨਾਲ ਨਾਲ ਹੀ ਚੰਬੜੀ ਜਾਣ ਡਈ ਕਿ ਬੱਸ ਨਾਲ ਹੀ। ਹਾਂਜੀ, ਚੱਲ ਚੱਲ, ਛੱਡ ਦੋ ਮੇਰੀ ਚੁੰਨੀ।
ਆਓ, ਆ ਲਓ ਪਾਣੀ।
ਛੱਡ ਦੋ ਮੇਰੀ ਚੁੰਨੀ। ਚੁੰਨੀ ਖਿੱਚੀ ਜੀ।
ਆ ਲਓ ਪਾਣੀ ਪੀ ਲਓ, ਆ ਲਓ ਪਾਣੀ ਪੀ ਲਓ, ਪਾਣੀ।
ਉਹਨੂੰ ਸਾਰਾ ਪਤਾ ਜੀ ਕਿ ਮੰਮਾ ਨੇ ਛੱਡ ਕੇ ਚੱਲ ਜਾਣਾ। ਪੁੱਤ, ਨਹੀਂ ਛੱਡਦੀ, ਇੱਥੇ ਹੀ ਆ, ਕਿਤੇ ਨਹੀਂ ਚੱਲੀ ਮੈਂ। ਚੁੰਨੀ ਵੇਖ, ਆ ਚੁੰਨੀ ਵੇਖੋ ਫੜੀ। ਉਹਨੂੰ ਸਾਰਾ ਪਤਾ ਲੱਗ ਗਿਆ ਕਿ ਕਿਤੇ ਚੱਲੀ ਆ। ਹੁਣ ਨਾ ਸਿਆਣੀ ਹੁੰਦੀ ਜਾਂਦੀ, ਸਾਰਾ ਪਤਾ ਲੱਗ ਜਾਂਦਾ ਕਿ ਤਿਆਰ ਹੋਏ, ਮੈਨੂੰ ਛੱਡ ਕੇ ਚੱਲੇ। ਚੱਲ ਪਾਣੀ ਪੀਣ ਡਈ, ਮੈਂ ਚੱਲ ਜਾਂ।
ਅੱਛਾ ਜੀ, ਤਿਆਰੀ।
ਵੇਖਿਆ ਜੇ, ਦਵਾਈ ਨਹੀਂ ਖਾਧੀ ਸਵੇਰ ਦੀ।
ਰੋਟੀ ਉਡੀਕਣ ਡਿਆ ਮੈਂ।
ਤੁਸੀਂ ਰੋਟੀ ਖਾਧੀ ਨਹੀਂ ਅਜੇ?
ਨਾ, ਕਿੱਥੇ ਖਾਧੀ ਆ। ਹਾਂਜੀ, ਖਿੱਚ ਲਈ ਤਿਆਰੀ ਫਿਰ?
ਆਹੋ, ਖਿੱਚ ਲਈ ਆ। Asees, ਮੈਂ ਕਿਹਾ ਵੇਖ ਥੱਲੇ ਲੈ ਆਇਓ ਇੱਕ ਵਾਰੀ ਵਿੱਚੋਂ।
ਹਾਂ, ਕੋਈ ਚੱਕਰ ਨਹੀਂ, ਟੈਨਸ਼ਨ। ਕੋਈ ਨਹੀਂ, ਲੈ ਆਉਂਗਾ, ਤੁਸੀਂ ਧਿਆਨ ਨਾਲ ਜਾਇਓ।
ਤੁਸੀਂ ਮੇਰੇ ਪਿੱਛੇ ਬਹਿ ਜਾਓ।
ਪਿੱਛੇ ਨਹੀਂ ਬਹਿਣਾ ਮੈਂ, ਦਾ ਗੱਡੀ ਨਾ ਬਣਾ ਦਿਓ ਇਹਦੀ।
ਨਹੀਂ ਬਣਾਉਂਦੀ। ਬਾਹਰ ਬੱਦਲ ਹੋਇਆ ਜੀ, ਬੜਾ ਸੋਹਣਾ ਮੌਸਮ।
ਚਲੋ ਠੀਕ ਹੈ, ਬਾਏ।
ਚਾਬੀ ਵਿੱਚ ਹੈ ਸਕੂਟੀ ਦੀ?
ਹਾਂਜੀ, ਹਾਂਜੀ।
ਕੀ ਰੱਖਿਆ ਵਿੱਚ?
ਕੀ ਆ ਇਹ? ਕੱਢ ਲਓ, ਕੋਈ ਨਹੀਂ, ਇਹਨੂੰ ਕੀ ਆ?
ਨਹੀਂ, ਕਿਉਂ ਰੱਖਿਆ?
ਇਹ ਵੈਸੇ ਕੱਲ੍ਹ ਘੜੁੱਕੇ ਨਾਲ ਨਹੀਂ ਖੜਿਆ, ਉਹ ਤਾਂ ਰੱਖਿਆ।
ਹੈ ਕੋਈ ਗੱਲ ਕਰਨ ਵਾਲੀ। ਸਕੂਟਰੀ ਧੋਤੀ ਲੱਗਦਾ।
ਆ ਡੈਡੀ ਨੇ ਧਵਾਈ, ਕਹਿ ਕੇ ਆਂਦੇ ਦਲਜੀਤ ਨੇ ਜਾਣਾ, ਧੋ ਦੇ।
ਚੱਲ ਚੱਲ, ਪਤਾ ਹੈ ਪਾਪਾ ਨੇ ਵੀ ਰੌਲਾ ਪਾਉਣ ਲੱਗ ਜਾਣਾ ਕਿ ਗੰਦੀ ਆ। ਘੱਟਾ ਸੁੰਡ ਬੜਾ ਪੈਂਦੀ ਆ। ਆਹੋ।
ਚੁੰਨੀ ਨਹੀਂ ਰੋਗ ਆਉਂਦੀ।
ਸਕੂਟਰੀ ਤੇ ਨਹੀਂ ਨਾ ਰੋਕ ਹੁੰਦੀ ਹੁੰਦੀ। ਯਾਰ, ਧੁੱਪ ਨਹੀਂ ਹੈਗੀ, ਪਰ ਇਹ ਵੀ ਹਵਾ ਜਿਹੀ ਹੁੰਦਾ ਹੀ ਆ। ਯਾਰ, Asees ਨੇ ਵੇਖ ਲਿਆ ਮੈਨੂੰ, ਫੋਨ ਕਦੋਂ ਵੇਣਾ।
ਟੈਨਸ਼ਨ ਨਾ ਲਓ ਤੁਸੀਂ, Asees ਦੀ ਟੈਨਸ਼ਨ ਛੱਡ ਦਿਓ ਤੁਸੀਂ।
ਕਿੰਨੇ ਕਿੰਨੇ ਦਿਨਾਂ ਬਾਅਦ ਸਕੂਟਰੀ ਫੜਦੀ ਨਾ, ਮੈਨੂੰ ਝਾਕਾ ਜਿਹਾ ਲੱਗਦਾ ਹੁਣ।
ਕੋਈ ਨਹੀਂ, ਟੈਨਸ਼ਨ ਫ੍ਰੀ ਹੋ ਕੇ ਚਲਾਓ। ਬਾਏ। ਤੇਲ ਤੂਲ ਵੇਖ ਕੇ ਪਵਾ ਲਿਓ ਚੰਗਾ। ਕੋਈ ਨਹੀਂ, ਸ਼ਹਿਰੋਂ 200 ਦਾ ਪਵਾ ਲਿਓ, ਉਹ ਪੰਪ ਤੋਂ ਜਿੱਥੋਂ ਪਵਾਉਂਦੇ ਨੇ ਆਪਾਂ। ਆਹੋ, ਪਵਾ ਲਿਓ, ਫਿਰ ਕੀ ਆ। ਬਾਏ।
ਹੁਣ ਮੈਂ ਲਵਾਉਣ ਡਈ ਆ ਮਹਿੰਦੀ। ਹਾਂਜੀ, ਮੈਂ ਤੇ ਲਵਾ ਲਈ ਆ ਮਹਿੰਦੀ ਤੇ ਹੁਣ ਮੈਂ ਚੱਲੀ ਆ ਬਾਜ਼ਾਰ। ਪਾਲ ਦੇ ਕੱਪੜੇ ਲੈਣੇ ਸੀਗੇ, ਹੁਣ ਉਹ ਲੈਣ ਚੱਲੇ। ਹੁਣ ਮੈਂ ਇੱਥੇ ਲੈਣਾ ਆਪਣੇ ਲਈ ਸਮਾਨ। ਹਾਂਜੀ, ਤੇ ਹੁਣ ਮੈਂ ਲੈਣਾ ਸੀ ਪਾਲ ਵਾਸਤੇ ਕੱਪੜੇ। ਕੀ ਕਹਿਣ ਡੇ ਜੇ?
ਆ ਗਈ ਨਾ ਤੇਰੀ।
ਭੈਣਾ ਸ਼ਹਿਰ ਹੀ ਜੀ ਲਾ ਸ਼ਹਿਰ ਆਈ ਬੜੀ ਸੋਹਣੀ ਬਣ ਕੇ।
ਮੈਂ ਤੇ ਇੱਥੇ, ਹਾਏ ਹਾਏ, ਸ਼ਾਹਪੁਰੇ ਤੋਂ ਪਿਆ ਉਹਨਾਂ ਹੀ ਆਉਣ ਡਿਆ। ਜਦੋਂ ਮੈਂ ਗਈ ਤੇ ਮਾੜਾ ਮਾੜਾ ਸੀ ਤੇ ਮੈਂ ਪਹਿਲਾਂ ਮੇਰਾ ਮੈਂ ਕਿਹਾ ਮੁੜ ਜਾਣੀ, ਜ਼ਿਆਦਾ ਨਾ ਹੋਵੇ, ਗਾੜੀ ਹੈ ਹੀ ਨਾ ਬਿਲਕੁਲ ਵੀ ਸੁੱਕਾ। ਤੇ ਸ਼ਹਿਰ ਗਈ ਜਦੋਂ ਪੈ ਕੇ ਹਟਿਆ ਸੀ।
ਹਾਂ।
ਬਾਅਦ ਚ ਮੈਂ ਤਾਂ ਚੱਲ ਗਈ ਤੇ ਮੈਂ ਤਾਂ ਫਸ ਗਈ, ਇੰਨਾ ਮੀਂਹ ਆਇਆ ਫੇਰ। ਦੋ ਤਿੰਨ ਵਾਰ ਮੀਂਹ ਪੈ ਗਿਆ ਸੀ।
ਮੀਂਹ ਚ ਫਸ ਗਈ, ਲੈ ਸੁਣ ਲਾ। ਕੋਈ ਹੋਰ।
ਯਾਰ ਮੈਨੂੰ ਤਾਂ ਸ਼ਹਿਰ ਮੈਂ ਫਿਰਨੀ ਆਈ ਤੇ ਭੁੱਖ ਲੱਗੀ।
ਆਹੋ, ਦੱਸ ਹੈ ਕੋਈ ਗੱਲ ਕਰਨ ਵਾਲੀ?
ਇੱਕ ਤੇ ਆਹ ਬੜੇ ਪਿੱਛੇ ਸੁਣਾ ਦਿੰਦੇ ਆ, ਆ ਲੈ ਆਈ, ਆ ਲੈ ਆਈ।
ਲੈ ਦੱਸ, ਹੈ ਉਹ ਗੱਲ, ਹੁਣ ਬੰਦਾ ਸ਼ਹਿਰ
ਆਹੋ।
ਮੈਂ ਜਦੋਂ ਮੈਂ ਜਾਣਾ ਨਾ ਤੂੰ ਸੁਣਾ ਦੇਣੀ ਨਹੀਂ, ਅੱਜ ਤੂੰ ਗਈ, ਅੱਜ ਮੈਂ ਸੁਣਾ ਦੇਣੇ ਸੀ।
ਗਿਆ।
ਇਹ ਉਹਨਾਂ ਦਾ ਟਾਈਮ ਹੁੰਦਾ ਉਹਨੇ ਪਿਓ ਤੇ।
ਹਾਂ।
ਮਹਿੰਦੀ ਦੋ ਹੱਥਾਂ ਦੀ ਲਵਾ ਕੇ ਆਈ।
ਇੱਕ ਤੇ ਮਾਂ ਲੱਗੀ ਇੰਨੇ ਮੀਂਹ ਚ ਤਾਂ ਫਿਰ ਮੇਰਾ ਖੋਰ ਨਹੀਂ ਸੀ। ਇੱਕ ਤੇ ਮੇਰੇ ਕੋਲ ਸਕੂਟਰੀ ਨਹੀਂ ਚਲਾਉਣੀ, ਫਿਰ ਮੈਂ ਲਾਈ।
ਨਾ। ਪੂਜਾ ਕੋਲ ਲਵਾ ਲਈ, ਉਹਨੂੰ ਕਹ ਸਾਡੇ ਘਰੇ ਲੈ ਜਾ ਕੇ।
ਕੋਈ ਨਹੀਂ, ਲਾ ਲਾਂਗੇ। ਵੇਖ ਕਿੱਦਾਂ ਕਰਾਂ। ਆ ਵੇ ਮੇਰੀਆਂ ਲੀਡਾਂ ਲੈ ਆਈ, ਆ ਲੈ ਆਈ, ਆ ਲੈ।
ਤੇਰੀਆਂ ਲੀਕਾਂ
ਭਰਾ ਖਰਾਬ ਹੋਈ ਚਾਰਜਰ ਲੀਡ।
ਇਹੋ ਹੀ ਲੱਗਣੀ ਪਾਪਾ ਦੇ ਵੀ, ਪਾਪਾ ਦਾ ਵੀ ਨਹੀਂ ਨਾ ਚਾਰਜ ਹੋਣ ਡਿਆ।
ਹਾਂ।
ਆਪਣਾ ਮੈਂ ਕੀ ਲਿਆਈ ਆ? ਤੁਹਾਡਾ ਹੀ ਲਿਆਈ ਸਾਰਾ ਕੁਝ। ਸੀਸ ਕਿੱਥੇ ਗਈ ਆ? ਸੁੱਤੀ ਆ?
ਸੀ ਸਾਰੇ ਸੁੱਤੀ ਅੰਦਰ।
ਸੌਣ ਹੀ ਵਾਲੀ ਲਿਆ ਠਾ ਦਈਏ। ਉਹਨੇ ਟਾਈਮ
ਹਾਏ, ਭੁੱਖ ਬੜੀ ਲੱਗੀ ਮੈਨੂੰ ਸੱਚੀ। ਹਾਸੇ ਹਾਸੇ।
ਹੁਣ ਉਹਨੇ ਚੱਲ ਜਾਣਾ, 5:30 ਹੋ ਗਏ ਆ।
ਵਾਹ ਜੀ ਵਾਹ, ਬਲੈਕ ਪੈਂਟ, ਜੀਨਸ ਲਿਆਂਦੀ ਬਲੈਕ।
ਸੋਹਣੀ ਬੜੀ ਇਹਨੇ ਪਾ ਲੈਣੀ।
ਹੂੰ, ਸੋਹਣੀ ਆ।
ਤੂੰ ਚੰਡੀਗੜ੍ਹ ਜਾਣਾ ਸੀ, ਉੱਥੋਂ ਲੈ ਆਉਣਾ।
ਤੇ ਜਾਣ ਵਾਸਤੇ ਤਾਂ ਤਿਆਰ ਆ ਲੈਂਦੇ।
ਸ਼ਰਟ ਸੋਹਣੀ ਆ ਨਾ, ਰਲ ਗਈ ਪੈਂਟ ਨਾਲ।
ਲੈ ਪੈਂਟ ਨਾਲ ਰਲ ਗਈ, ਸੋਹਣੀ। ਨਿਆਣੇ ਆਉਣੇ ਕੰਮ
ਮੈਂ ਜੀਨ ਨਾਲ ਰਲ ਗਈ।
ਆ ਤੇ ਜੀਨ ਨਾਲ ਕਾਹਤੋਂ ਰਲ ਗਈ? ਤੁਸੀਂ ਨਿਆਣੇ ਨੇ।
ਅੱਛਾ।
ਆ ਮੈਂ ਆਪਣੀਆਂ ਚੀਜ਼ਾਂ ਲਿਆਂਦੀਆਂ ਦੋ ਦੋ ਖਾਣ ਵਾਲੀਆਂ।
ਮਹਿੰਦੀ ਸੋਹਣੀ ਲਾਈ ਵੇ।
ਤੇ ਮੈਂ ਨੇਲ ਪੇਂਟ ਲਿਆਤੀ ਆ, ਇਹ ਲੈਣਾ ਮੈਨੂੰ ਬਸ ਇੰਨਾ ਕੀ ਕੁਛ ਹੀ।
ਤੀਆਂ ਦੀ ਤਿਆਰੀ ਪੂਰੇ ਜੋਰਾਂ ਸ਼ੋਰਾਂ ਤੇ ਹੈਗੇ।
ਇਹ ਚ ਆ ਨੇਲ ਪੇਂਟ ਹੀ ਆ ਬਸ।
ਲੈ ਮਾਰਾ ਮੂੰਹ ਲਿਸ਼ਕਣ ਨਹੀਂ ਦਿਆ ਅੱਗੇ ਨਾ, ਜਿਵੇਂ ਬਲਬ ਲਾਏ ਹੁੰਦੇ ਮੂੰਹ ਤੇ।
ਮੈਂ ਆਪਣਾ ਕੀ ਲਿਆਈ?
ਪਹਿਲਾਂ ਵੀ ਲਿਸ਼ਕਦਾ ਹੀ ਸੀ।
ਨਹੀਂ, ਅੱਜ ਜ਼ਿਆਦਾ ਹੀ ਲਿਸ਼ਕਣ ਦਿਆ।
ਬਸ ਅੱਜ ਮੂੰਹ ਮੀਂਹ ਚ ਧੋ ਕੇ ਆਓ, ਮਾਸਾ ਜ਼ਿਆਦਾ ਸੋਹਣਾ ਹੋ ਗਿਆ ਹੋਊਗਾ।
ਹਾਂ, ਮੀਂਹ ਵਾਲੇ ਪਾਣੀ ਨੇ ਧੋ ਕੇ ਹੋ ਗਿਆ।
ਭੁੱਖ ਨਾਲ ਸਿਰ ਬੜਾ ਪੀੜ ਹੋਣ ਡਿਆ ਜੇ।
ਕੋਈ ਨਹੀਂ, ਕੋਈ ਨਹੀਂ, ਸਾਸੂ ਮਾਂ ਖਵਾਉਂਦੀ।
ਯਾਰ ਨਾਲ ਕੋਈ ਜਾਣਾ ਹੋਵੇ ਨਾ, ਜਿੱਦਾਂ ਤੁਸੀਂ ਹੁੰਦੇ ਜੇ, ਤੇ ਫਿਰ ਮੈਂ ਕਹਿੰਦੀ ਚੱਲ ਕੁਝ ਖਾ ਹੀ ਲੈਂਦੇ ਹਾਂ। ਇਕੱਲੇ ਕਰਕੇ ਜੀਅ ਨਹੀਂ ਕਰਦਾ ਕੁਝ ਖਿਲਾਉਣ ਨੂੰ ਨਾ ਖਾਣ ਨੂੰ ਕੁਝ। ਜਿਹੜਾ ਕੰਮ ਇਹ ਹੁੰਦਾ ਜਿਹੜਾ ਕੰਮ ਚ ਮੇਰਾ ਇੱਕ ਘੰਟਾ ਪੂਰਾ ਉੱਥੇ ਮੈਂ ਬਿਆਲੇ ਕੋ ਵਿਖਾ ਕੇ ਤੇ ਮੀਂਹ ਚ ਖਲੋਤੀ ਰਹੀ ਉੱਥੇ ਅੰਦਰ ਹੀ।
ਕੱਲੇ ਥਾਂ ਤੇ ਖਲੋਣ ਨੂੰ ਜੀ ਨਹੀਂ ਕਰਦਾ।
ਮੀਂਹ ਹਟਿਆ ਤਾਂ ਫੇਰ ਮੈਂ ਨਿਕਲ ਕੇ ਬਾਹਰ ਤੇ ਫੇਰ ਮੈਂ ਇੱਥੇ ਆਈ ਬਾਜ਼ਾਰ 'ਚ। ਇੱਥੇ ਆਈ ਤੇ ਇੱਥੇ ਮੈਂ ਉਹਦੇ ਅੰਦਰ ਵੜ ਗਈ ਤੇ ਬਾਹਰ ਫੇਰ ਮੀਂਹ ਪੈਣ ਡਿਆ। ਮੈਂ ਬਾਹਰ ਆਈ, ਸਕੂਟਰੀ ਸਾਰੀ ਗਿੱਲੀ ਹੋਈ। ਫੇਰ ਮੈਂ ਸਾਫ਼ ਕੀਤੀ ਤੇ ਫੇਰ ਮੈਂ ਕਿਹਾ ਸੱਚ ਇੰਜ ਕਰਦੀ ਆ, ਮਹਿੰਦੀ ਲਵਾ ਲੈਂਦੀ ਆ, ਮੀਂਹ ਹਟ ਗਿਆ। ਮੈਂ ਭਈਏ ਨੂੰ ਕਹੀ ਜਾਵਾਂ, ਭਈਆ ਮਹਿੰਦੀ ਕਿੰਨੇ ਕੁ ਚਿਰ ਨੂੰ ਸੁੱਕੂਗੀ? ਤੇ ਮੈਂ ਪਰ ਉੱਤੇ ਮੀਂਹ ਆਉਣ ਡਿਆ ਨਾ, ਹੁਣੇ ਹੁਣੇ ਧੁੱਪ ਜੇ। ਭਈਆ ਕਹਿੰਦਾ ਸੁੱਕ ਜਾਣੀ, ਪੱਖੇ ਅੱਗੇ ਕਰ। ਪਰ ਵੈਸੇ ਆ ਹੀ ਗਿਆ ਜੇ ਰੰਗ ਮਾੜਾ ਮੋਟਾ। ਇੱਕੋ ਹੱਥ ਤੇ ਲਵਾਈ, ਮੈਂ ਕਿਹਾ ਸਕੂਟਰੀ ਚਲਾਉਣੀ ਟਾਈਮ ਬੜਾ ਲੱਗ ਜਾਣਾ, ਤੇ ਚੱਲ ਮਨਾ ਅਸੀਸ ਕੱਲੀ ਕਰ, ਅੱਗੇ ਬੜਾ ਟਾਈਮ ਲੱਗ ਗਿਆ।
ਹੂੰ।
Asees ਨੇ ਨਾ ਮੰਮਾ ਨੂੰ ਬਹੁਤ ਲੱਭਿਆ ਸੀ। ਓਏ ਟੀਂ ਡਿੱਗ ਜਾਣਾ Asees। Asees ਨੇ ਮੈਨੂੰ ਬਹੁਤ ਲੱਭਿਆ ਸੀ ਘਰੇ, ਹਨਾ Asees? ਮੰਮਾ ਨੂੰ ਬੜਾ ਮਿਸ ਕੀਤਾ ਸੀ। Asees ਨਾ ਹੁਣ ਵੱਡੀ ਹੋ ਗਈ ਆ ਤੇ ਇਹਨੂੰ ਸਮਝ ਹੋ ਗਈ ਆ। ਜਦੋਂ ਹੁਣ ਮੈਂ ਛੱਡ ਜਾਂਦੀ ਆ ਨਾ ਤੇ ਮਗਰੋਂ ਲੱਭਦੀ ਵੀ ਆ ਕਿ ਹੁਣ ਇਹਨੂੰ ਇੰਨੀ ਸਮਝ ਹੋ ਗਈ ਕਿ ਮੰਮਾ ਕਿਤੇ ਗਈ ਆ। ਹੁਣ ਜਦੋਂ ਮੈਂ ਆਈ ਆ ਨਾ ਫਿਰ ਵੀ ਬੜਾ ਮਤਲਬ ਐਂ ਭੱਜ ਕੇ ਮਿਲੀ ਆ ਕਿ ਲੱਭਦੀ ਸੀ। ਜਦੋਂ ਉੱਠੀ ਆ, ਉੱਦਾਂ ਪਹਿਲਾਂ ਤਾਂ ਸੁੱਤੀ ਸੀ ਜਦੋਂ ਮੈਂ ਆਈ ਆ, ਤੇ ਫਿਰ ਉੱਠ ਕੇ ਮਿਲੀ। ਫਿਰ ਬਸ ਮੇਰੀ ਮਤਲਬ ਹੱਥ ਨਾ ਛੱਡੇ, ਕਦੀ ਇੱਧਰੋਂ ਮੇਰੀ ਚੁੰਨੀ ਫੜ ਲਏ ਕਿ ਕਿਤੇ ਫੇਰ ਨਾ ਚੱਲ ਜੇ। ਬੋਲਦੀ ਤੇ ਭਾਵੇਂ ਨਹੀਂ ਅਜੇ ਬੋਲ ਕੇ ਦੱਸਦੀ, ਪਰ ਉੱਦਾਂ ਇਹਨੂੰ ਸਮਝ ਸਾਰੀ ਆ।